ਲਓ ਜੀ, ਮਸ਼ੀਨ ਛੱਡਤੀ ਆ ਮੈਂ। ਇੰਨਾ ਕੁ ਬਣਾ ਕੇ ਫੇਰ ਕਰਾਂਗੇ ਵਿਹਲੇ ਟਾਈਮ ਹੁਣ। ਉਹ ਮੇਰੀਆਂ ਰੀਲਾਂ ਪਈਆਂ ਵਾ ਹਨਾ, ਕੁਛ ਰੀਲਾਂ ਦੋ ਚਾਰ ਨਵੀਆਂ ਲਿਆਈਆਂ, ਜਿੱਦਾਂ ਆ ਦੋ ਚਾਰ ਨਵੀਆਂ ਲਿਆਈਆਂ ਆ ਨਾ, 9-10 ਸਾਲ ਪੁਰਾਣੀਆਂ ਰੀਲਾਂ ਵਾ, ਜਦੋਂ ਮੈਂ ਪਹਿਲੋਂ ਕਢਾਈ ਸਿੱਖੀ ਸੀ ਉਦੋਂ ਦੀਆਂ ਵਾ। ਹੁਣ ਤਾਂ ਚੇਤਾ ਹੀ ਭੁੱਲ ਗਿਆ ਕਢਾਈ ਸਿੱਖ ਕੇ ਕਢਾਈ ਦਾ ਮੈਨੂੰ। ਤੇ ਆਹ ਵਾ ਮੇਰੀ ਮਸ਼ੀਨ ਤੇ ਆਹ ਮੈਂ ਕੀਤਾ ਇੰਨਾ ਕੁ, ਆਹ ਬਣਾਇਆ, ਆਹ ਬਣਾਇਆ, ਹੋਰ ਬਣਾਉਂਗੀ ਹਜੇ। ਕੌਣ? ਅੱਛਾ। ਤੇ ਆਹ ਬਲੈਂਕਟਾਂ ਦੁਪਹਿਰੇ ਲੈ ਲੈ ਸੁੱਤੇ। ਆਹ ਚੁੱਕੋ ਪੁੱਤ, ਹੈਂ, ਚੁੱਕੋ। ਇੱਕ ਆਹ ਪਈ, ਆਹ ਵੀ ਚੁੱਕ ਦੇ ਬੇਟਾ। ਹੈਂ, ਪੀਨੀ ਇੱਕ ਮਿੰਟ, ਬਾਹਰੋਂ ਹੋਵਾਂ, ਮੂੰਹ ਮਾਂਹ ਧੋਵਾਂ ਇੱਕ ਵਾਰ, ਹੋਸ਼ ਜਿਹਾ ਆ ਜੇ। ਤੇ ਅੱਜ ਨਾ ਛੁੱਟੀ ਸੀ, ਅੱਜ ਬੜੀ ਰੈਸਟ ਮਿਲੀ। ਹਾਂ ਨਾ, ਗੁਲਾਬ ਦੀ ਟਹਿਣੀ ਤੇ ਨਹੀਂ ਸਮਝ ਆਉਂਦੀ ਵੀ ਇੰਨੀ ਲੰਮੀ ਕਿਉਂ ਹੋ ਗਈ ਹੈ ਇਹ। ਨਰਸਰੀ ਚੋਂ ਲਿਆਂਦਾ ਸੀ ਬੂਟਾ। ਆਹ ਵਾ ਜੀ ਮੇਰੀ ਤੁਲਸੀ। ਤੇ ਮੈਂ ਨਾ ਦਿਲਸ਼ੇਰ ਨੇ ਲਾਇਆ ਪਾਣੀ ਪੈਪ ਦੇ ਨਾਲ ਸਬਜ਼ੀਆਂ ਨੂੰ। ਮੈਂ ਕਿਹਾ ਵੇਖ ਆਵਾਂ, ਫਿਰ ਨਾ ਮੈਂ ਸਵੇਰੇ ਚੱਲ ਜਾਣਾ, ਮੇਰਾ ਫਿਰ ਟਾਈਮ ਨਹੀਂ ਲੱਗਦਾ ਵੇਖਣ ਦਾ। ਘਾਹ ਘੂਹ ਪੁੱਟਣ ਵਾਲਾ ਹੋਇਆ ਫਿਰ ਉਹ ਵੀ ਕੱਲ੍ਹ ਨੂੰ ਨਾ ਸ਼ਾਮ ਨੂੰ ਫਿਰ ਮੈਂ ਆ ਕੇ ਪੁੱਟੂੰਗੀ। ਆਹ ਵੇਖੋ, ਇੱਥੇ ਵੀ ਪਿਆ ਥੋੜ੍ਹਾ ਬਹੁਤਾ ਪਾਣੀ ਸਾਰਾ। ਮੈਂ ਦਿਲਸ਼ੇਰ ਨੂੰ ਕਿਹਾ ਸੀ ਕਿਆਰੀਆਂ ਨਾ ਭਰ ਦੇ। ਉਹ ਸ਼ਿਮਲਾ ਮਿਰਚਾਂ ਦੇ ਬੂਟੇ ਆ। ਹਲਦੀ ਹਜੇ ਨਾ ਅੱਧੀ ਉੱਥੇ ਦੀ ਉੱਥੇ ਰੁਕ ਗਿਆ ਕੰਮ। ਇੰਨੀ ਕੁ ਹਲਦੀ ਬੀਜੀ, ਜ਼ਿਆਦਾ ਨਹੀਂ ਬੀਜੀ ਗਈ ਹਜੇ। ਉਹ ਸ਼ਿਮਲਾ ਮਿਰਚਾਂ, ਭਿੰਡੀਆਂ, ਭਿੰਡੀਆਂ ਤਾਂ ਕੋਈ ਦਿਖਣ ਨਹੀਂ ਡਈਆਂ, ਘਾਹ ਹੀ ਆ। ਧਨੀਆ ਵੇਖੋ ਕਿੱਦਾਂ ਹੋਇਆ ਵਾ, ਜਿੱਦਾਂ ਸਿਆਲਾਂ 'ਚ ਹੁੰਦਾ। ਧਨੀਆ ਮੈਂ ਬੀਜਤਾ ਸੀ ਦੁਬਾਰਾ। ਧਨੀਆ ਨਾ ਵਧੀਆ ਹੁੰਦਾ ਥਾਇਰਾਇਡ ਤੇ, ਤੇ ਨਾਲੇ ਚਟਣੀ ਚੁਟਣੀ ਬਣਾਓ, ਜਿੱਦਾਂ ਮਰਜ਼ੀ ਖਾਓ ਹਨਾ ਗਰਮੀ 'ਚ। ਤੇ ਭਿੰਡੀਆਂ ਨਾ ਕੋਈ ਖਾਸ ਉੱਗੀਆਂ ਨਹੀਂ ਆ, ਵਿਰਲੀਆਂ ਬਹੁਤ ਨੇ, ਪਰ ਨਾ ਭਿੰਡੀਆਂ ਬਾਅਦ ਵਿੱਚ ਹੋ ਜਾਂਦੀਆਂ ਹੁੰਦੀਆਂ ਵਾ। ਭਿੰਡੀਆਂ ਫਿਰ ਨਾ ਸੰਘਣੀਆਂ ਹੋ ਜਾਂਦੀਆਂ ਹੁੰਦੀਆਂ ਵਾ। ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਗੇੜਾ ਮਰਵਾ ਦਿੰਦੀ ਨਾਲ ਥੋੜ੍ਹਾ। ਆਹ ਵੇਖੋ, ਇੱਥੇ ਮੈਂ ਲਾਈ ਆ ਪਾਲਕ, ਉੱਗ ਗਈ ਆ। ਪਾਲਕ ਦੀ ਇੰਨੀ ਜ਼ਰੂਰਤ ਨਹੀਂ ਗੀ ਪੈਂਦੀ। ਆਹ ਵੱਲਾਂ ਆਪਣੀਆਂ, ਘਾਹ ਘੂਹ ਪੁੱਟਾਂਗੇ ਸੰਡੇ ਨੂੰ। ਹੁਣ ਹੋਣਾ ਆਪਾਂ ਫ੍ਰੀ, ਸੰਡੇ ਨੂੰ ਘਰੇ ਹੀ ਹੋਣਾ ਵਾ। ਸੰਡੇ ਨੂੰ ਇਹ ਕਰਾਂਗੇ ਸਾਫ਼ ਸਫਾਈ। ਆਹ ਲੀਚੀ ਦਾ ਬੂਟਾ ਵਾ, ਉਹ ਸੰਤਰਿਆਂ ਦਾ ਵਾ। ਉਹ ਪਰਲੀ ਸਾਈਡ ਨਾ ਜਿੱਥੇ ਉਹ ਨਹੀਂ ਦਿਖਣ ਡਿਆ, ਉਹ ਚੁਕੰਦਰ ਜੇ, ਉੱਥੇ ਮੈਂ ਸੋਚਣ ਡਈ ਆ ਕਿ ਕੋਈ ਨਾ ਫਰੂਟ ਦਾ ਬੂਟਾ ਲਿਆ ਕੇ ਲੱਗ ਜੇ ਨਰਸਰੀ ਚੋਂ ਬਰਸਾਤਾਂ 'ਚ ਨਾ।
ਤੇ ਇਹ ਸਾਡੇ ਨਾ ਬੱਚੇ ਹੈ ਨੀਗੇ ਘਰ, ਅਗਮ ਹੋਣੀ ਨਾਨਕੇ ਚਲ ਗਏ ਆਪਣੇ, ਐਸਪੀ ਹੋਣੀ ਵੀ ਨਾਨਕੇ ਚਲ ਗਏ ਆ। ਉਹ ਚਲ ਗਏ ਤਾਂ ਸਾਡਾ ਦਿਲ ਨਹੀਂ ਲੱਗਣ ਡਿਆ, ਰੌਣਕ ਹੈ ਨੀ ਗੀ, ਘਰ ਖਾਲੀ ਖਾਲੀ ਜਿਹਾ। ਅੱਗੇ ਨਾ ਹੀ ਤਾਂ ਜਾਂਦੀ ਹੁੰਦੀ, ਨਿਆਣੇ ਰੌਲਾ ਪਾਉਂਦੇ, ਪਿੱਠੂ ਗਰਮ ਖੇਡਦੇ ਸੀ, ਬੜਾ ਰੌਲਾ ਗੋਲਾ ਪੈਂਦਾ ਸੀ। ਚਲੋ ਜੀ, ਧਨੀਆ ਤਾਂ ਬਹੁਤ ਸੋਹਣਾ ਹਨਾ, ਪੱਕ ਜੂ ਚੱਲ।
ਆਹੋ, ਤੇ ਹੁਣ ਪੱਕਣਾ ਹੀ ਆ ਹੁਣ ਕੀ ਕਰਨ ਵੱਡੇ।
ਹੁਣ ਨਾ ਵੱਢਿਓ। ਥੱਲਿਆਂ ਥੱਲੇ ਤਾਂ ਵਾਧੂ ਵਰਤਣ ਜੋਗਾ।
ਹਾਂ, ਪੱਤੇ ਪੁੱਤੇ ਜਿੰਨੇ ਮਰਜ਼ੀ ਤੋੜ ਲਓ।
ਮੈਂ ਦੋਹਰੇ ਨਹੀਂ ਬੀਜਿਆ, ਇੰਨਾ ਹੋਇਆ ਵਾ ਨਾ। ਮੈਂ ਕਹਿ
ਆਹੋ, ਡੈਡੀ ਤੇਰਾ ਵੀ ਬੀਜ ਲਿਆਇਆ ਆਂਦਾ ਬੀਜੋ ਮੈਂ ਕਿਹਾ।
ਬੜਾ ਨੂੰ ਮੈਂ ਕਹਿੰਦੀ ਹੋਰ ਮੈਂ ਕੋ ਹੋਵੇ ਨਾ ਹੋਵੇ, ਧਨੀਆ ਹੋ ਜਾਂਦਾ ਵਾਧੂ।
ਰਹਿਣ ਦੇ, ਮੈਂ ਕਿਹਾ ਉੱਥੋਂ ਹੀ ਖਾ ਲਿਆ ਕਰਾਂਗੇ ਮਾਸਾ।
ਆਹੋ, ਉੱਥੋਂ ਤੋੜ ਲਿਆ ਕਰਿਓ, ਤੁਸੀਂ ਤੋੜਨਾ ਹੀ ਨਹੀਂ।
ਮੈਂ ਸਵੇਰੇ ਆ ਬਾਥੂ ਤੋੜਨਾ। ਸਵੇਰੇ ਤੋੜਨਾ।
ਆਹ ਨਹੀਂ ਤੋੜਦੇ ਤੁਸੀਂ, ਆਹ ਵਾਧੂ ਧਨੀਆ ਤੇ।
ਕੀ? ਨਹੀਂ, ਧਨੀਆ ਤੇ ਤੋੜਦੇ ਆ, ਮੈਂ ਤੇ ਪਾਉਂਦੀ ਆ।
ਹਾਂ।
ਉਹੋ ਹੀ ਨਹੀਂ ਪਾਉਂਦੀ ਬੀਬੀ ਤੇ। ਤੋੜਨ ਪਾਉਣਾ ਨਹੀਂ ਪਾਉਂਦੀ। ਕਈ ਵਾਰੀ
ਗੰਢੇ ਗੰਢੇ ਮੈਂ ਥਾਂ ਬਣਾ ਖਣੋ ਨਹੀਂ ਲਾਏ ਲਾਉਣੇ ਤਾਂ।
ਸੁੱਕੇ ਵੀ, ਕਈ ਵਾਰੀ ਮਾਸਾ ਕੁ ਇੰਨਾ ਕੁ ਕਿਤੇ ਸੁਕਾਇਆ।
ਹਾਂ, ਗੰਢੇ ਮੰਮੀ ਹੁਣਾਂ ਦੇ।
ਉਹੋ ਹੀ ਉਹ ਕਰਕੇ ਤੇ ਪਾ ਦਿੰਦੀ।
ਆਏ ਰੱਬਾ, ਹੁਣ ਤਾਂ ਲੀਚੀਆਂ ਤੁਰੀਆਂ ਹਨਾ, ਸਾਡੀ ਵੀ ਤੁਰੀ ਆ।
ਲੀਚੀ ਨੂੰ ਤਾਂ ਆਵੇ ਬੂਰ ਪਿਆ ਜੇ ਲੱਗਣ ਤੇ।
ਆਹ ਨਿੰਬੂ ਆ ਨਾ, ਨਿੰਬੂ ਸਾਡੇ ਨੂੰ ਪਤਾ ਨਹੀਂ ਕਿਉਂ ਨਹੀਂ ਬੂਰ ਪਿਆ।
ਆਹ। ਤੁਹਾਡੇ ਨੂੰ ਨੀ ਪਿਆ?
ਨਾ ਆਵੇ ਇੱਕ ਨਿੰਬੂ ਲਾਸਟ ਮੈਂ ਤੋੜ ਲਿਆਈ।
ਆਹ ਤੇ ਹੁਣ ਉਹਨੂੰ ਬੂਰ ਨੀ ਪਿਆ?
ਨਾ,
ਹੁਣ ਤੇ ਚਾਹੀਦਾ ਸੀ ਉਹਨੂੰ ਫੇਰ ਦਾ।
ਪਤਾ ਨਹੀਂ ਕਿਉਂ ਨਹੀਂ ਪਿਆ।
ਗਰਮੀਆਂ ਵਾਲਾ ਆਹ ਮੀਤਾ ਲਿਆਇਆ ਸੱਤੇ ਦਿਨ ਦਾਬ।
ਅੱਛਾ, ਪੈ ਜਾਊਗਾ, ਪਊਗਾ ਤਾਂ ਸਹੀ।
ਆਹ। ਤੇ ਪੁੱਛਣ ਡਿਆ ਸਵੇਰੇ ਤੇ ਮੈਂ ਕਿਹਾ ਤੇ ਐਤਕੀ ਤੇ ਲੱਗੇ ਆ 10 12 ਫੁੱਲ, ਮੈਂ ਕਿਹਾ ਪਏ।
ਅੱਛਾ, ਆਹੋ, ਲੱਗਣ ਡੈ ਪੰਦੇ ਵਾਧੂ ਯਾਰ, ਕਿ ਥੋੜੇ ਲੱਗੇ ਸਾਡੇ ਬੂਟੇ ਨੂੰ ਨਿੱਕੇ ਜਿਹੇ ਨੂੰ।
ਹੁਣ ਲੱਗ ਜਾਣਗੇ। ਹਾਂ। ਐਤਕੀ ਤੇ ਆਵੇ ਇਹਨੂੰ ਵੀ ਫਲ ਪਿਆ।
ਕੁੱਤਾ ਨਹੀਂ ਲੱਭਣ ਡਿਆ ਸਾਡਾ, ਪਤਾ ਨਹੀਂ ਕਿੱਥੇ ਚਲ ਗਿਆ ਵਿਚਾਰਾ,
ਐਤਕੀ ਤੇ ਇਹ ਨਿੰਬੂ ਨੂੰ ਵੀ ਫੁੱਲ ਬੜੇ ਪਏ।
ਬਿਮਾਰ ਹੀ ਮੋਟੇ ਨਿੰਬੂ ਨੂੰ। ਹਾਂ।
ਅੱਗੇ ਨਹੀਂ ਲੱਗੇ, ਐਤਕੀ ਪਏ ਫੁੱਲ।
ਇੱਕ ਉਹ ਨਿੰਬੂ ਦਾ ਬੂਟਾ,
ਹੁਣ ਪਿਆ ਤੋੜ
ਕੀ ਪਤਾ ਕਿੱਥੇ ਚਲ ਗਿਆ ਹੋਣਾ ਤੇ ਕਿੱਥੇ ਨਹੀਂ।
ਕੀ ਗਿਆ ਹੁਣ ਮਰ ਜਾਣਾ, ਮਰ ਜਾਣਾ।
ਮੈਂ ਕਿਚਨ ਦੇ ਵਿੱਚ ਹੁਣ ਮੈਂ ਬਣਾਉਂਗੀ ਭਰਵੀਆਂ ਸ਼ਿਮਲਾ ਮਿਰਚਾਂ। ਉਹਦੇ ਵਾਸਤੇ ਸਮਾਨ ਮੈਂ ਰੈਡੀ ਕਰ ਲਿਆ ਵਾ। ਆਲੂ ਉਬਾਲ ਲਏ ਆ ਚਾਰ ਪੰਜ ਛੋਟੇ ਛੋਟੇ। ਆਹ ਸ਼ਿਮਲਾ ਮਿਰਚਾਂ ਸਾਫ਼ ਕਰ ਲਈਆਂ ਨੇ, ਵਿੱਚੋਂ ਮਿਰਚਾਂ ਮੁਰਚਾਂ ਕੱਢ ਕੇ। ਆਹ ਆਲੂ ਬਚ ਗਏ, ਸਵੇਰੇ ਪਰੌਂਠੀਆਂ ਬਣਾ ਲਾਂਗੇ ਆਲੂ ਦੀਆਂ। ਆਹ ਸਮਾਨ ਜਿਹੜਾ ਮਸਾਲੇ ਵਗੈਰਾ ਇਹ 'ਚ ਪਾਵਾਂਗੇ ਆਪਾਂ। ਆਹ ਰੱਖੀ ਮੈਂ ਇੱਥੇ, ਕੜਾਹੀ ਗਰਮ ਹੋ ਗਈ ਆ, ਇਹ 'ਚ ਪਾ ਲਾਂਗੇ ਸਰ੍ਹੋਂ ਦਾ ਤੇਲ, ਕਿਉਂਕਿ ਅਸੀਂ ਸਰ੍ਹੋਂ ਦਾ ਤੇਲ ਵਰਤਦੇ ਆ। ਤੇ ਓਹੋ ਕਿਰਨ, ਇੰਨਾ ਅਦਰਕ, ਅਦਰਕ ਬਹੁਤ ਜ਼ਿਆਦਾ ਵਾ, ਗਰਮੀ ਆ ਹੁਣ ਤੇ ਇੰਨਾ ਬਹੁਤ ਆ, ਇੰਨਾ ਕੁ ਨਾ, ਇੰਨਾ ਅਦਰਕ ਬਾਅਦ ਚ ਵੇਖੀ ਜਾਊ। ਆਹ ਪਾ ਲੂੰਗੀ ਮੈਂ ਇਹਦੇ ਵਿੱਚ ਅਦਰਕ। ਤੇ ਚਲੋ ਮੈਂ ਪਹਿਲਾਂ ਕਰ ਲੈਂਦੀ ਆ ਇਹ 'ਚ ਸਮਾਨ ਰੈਡੀ ਤੇ ਦੱਸਦੀ ਤੁਹਾਨੂੰ ਵਿੱਚ ਇਹਦੇ ਕੀ ਕੀ ਪਾਉਣਾ ਵਾ।
ਤੇ ਇਹਨੂੰ ਥੋੜ੍ਹਾ ਜਿਹਾ ਤੜਕ ਲਾਂਗੇ ਪਹਿਲਾਂ ਨਾ, ਤੜਕਿਆਂ ਫਿਰ ਸਵਾਦ ਜਿਹੀ ਲੱਗਦੀ ਆ। ਉੱਦਾਂ ਨਾ ਵੀ ਤੜਕਾਂਗੇ ਤਾਂ ਵੀ ਵਧੀਆ ਬਣ ਜਾਂਦੀ ਆ, ਪਰ ਮੈਂ ਤੜਕ ਲੂੰ। ਚਲੋ ਮੈਂ ਪਾ ਲੈਂਦੀ ਪਹਿਲਾਂ ਤੇਲ, ਫਿਰ ਵਿਖਾਉਂਦੀ ਤੁਹਾਨੂੰ। ਸਲਾਹ ਬਦਲਤੀ ਮੈਂ, ਇਹ 'ਚ ਬਣਾਵਾਂਗੇ, ਤੜਕੂੰਗੀ ਇਹ 'ਚ ਮੈਂ ਇਹ ਕੜਾਹੀ ਦੇ ਵਿੱਚ। ਪਾਣੀ ਜਿੱਦਾਂ ਆ ਗਿਆ। ਇਹ ਕੜਾਹੀ ਦੇ ਵਿੱਚ ਮੈਂ ਤੜਕੂੰਗੀ ਸ਼ਿਮਲਾ ਮਿਰਚਾਂ ਤੇ ਇਹਦੇ ਵਿੱਚ ਆਲੂਆਂ ਨੂੰ ਤੜਕਾ ਲਾ ਲੈਂਦੇ ਹਾਂ। ਤੇ ਸਮਾਨ ਆਪਣਾ ਸਾਰਾ ਜਿਹੜਾ ਆਲਰੇਡੀ ਰੈਡੀ ਹੋ ਚੁੱਕਿਆ ਵਾ। ਲਓ ਜੀ, ਆਹ ਸਾਡਾ ਹੋ ਗਿਆ ਵਾ ਤੇਲ ਗਰਮ। ਇਹਦੇ ਵਿੱਚ ਪਾ ਲੂੰਗੀ ਮੈਂ ਥੋੜ੍ਹੀ ਜਿਹੀ ਸਭ ਤੋਂ ਪਹਿਲਾਂ ਹਿੰਗ। ਇੰਨੀ ਕੁ ਪਾਈ ਆ ਮੈਂ ਹਿੰਗ ਇਹਦੇ ਵਿੱਚ। ਤੇ ਇੰਨੇ ਕੁ ਪਾਏ ਆਪਾਂ ਮੇਥੇ। ਤੇ ਇਹਦੇ ਵਿੱਚ ਪਾਉਂਗੀ ਮੈਂ ਇੱਕ ਤੇਜ ਪੱਤਾ, ਭੁੰਨ ਕੇ ਬਾਅਦ ਚ ਕੱਢ ਲਾਂਗੇ, ਦੋ ਪਾ ਦਿੰਨੀ ਆ। ਤੇ ਇੰਨਾ ਕੁ ਜਿੰਨਾ ਜੀਰਾ ਪਾ ਲੈਂਦੇ ਆ। ਭੁੰਨ ਲੈਂਦੀ ਪਹਿਲਾਂ ਇਹਨੂੰ ਚੱਜ ਨਾਲ। ਭੁੱਜ ਹੀ ਗਿਆ ਆਲਮੋਸਟ। ਇਹਦੇ ਵਿੱਚ ਮੈਂ ਪਾਈਆਂ ਵਾ ਹਰੀਆਂ ਮਿਰਚਾਂ। ਕੜਛੀ ਗਰਮ ਹੋ ਗਈ ਸੀ। ਆਹ ਪਾ ਤੀਆਂ ਮੈਂ ਹਰੀਆਂ ਮਿਰਚਾਂ, ਆਲੂਆਂ ਦੇ ਵਿੱਚ ਹੀ ਪਾ ਤੀਆਂ ਵਾ। ਹੁਣ ਮੈਂ ਆਲੂ ਇਹਦੇ ਵਿੱਚ ਕੱਢ ਲੈਂਦੀ ਆ। ਇਹਦੇ ਵਿੱਚ ਪਾ ਲੈਂਦੀ ਆ ਮੈਂ ਨਮਕ, ਆਪਣੇ ਸਵਾਦ ਦੇ ਹਿਸਾਬ ਨਾਲ ਮੈਂ ਪਾ ਲਿਆ ਵਾ 2 ਕੁ ਚਮਚ ਨਮਕ। ਤੇ ਇਹਦੇ ਵਿੱਚ ਪਾਉਂਗੀ ਮੈਂ ਥੋੜ੍ਹੀ ਜਿਹੀ ਹਲਦੀ ਵੀ, ਨਾਲ ਹੀ ਭੁੰਨ ਦਾਂਗੇ। ਪੌਣਾ ਕੁ ਚਮਚਾ ਮੈਂ ਪਾ ਲਿਆ ਵਾ ਵਿੱਚ ਹਲਦੀ ਦਾ। ਹੁਣ ਇਹਨੂੰ ਵਧੀਆ ਤਰ੍ਹਾਂ ਹਿਲਾ ਲੈਂਦੀ ਇੱਕ ਤਰ੍ਹਾਂ। ਆਲੂ ਭੁੰਨ ਕੇ ਹੋ ਗਏ ਰੈਡੀ, ਇਹਨੂੰ ਕੱਢ ਲੈਂਦੇ ਦੂਜੇ ਭਾਂਡੇ। ਲਓ ਜੀ, ਆਹ ਆਲੂ ਦਾ ਸਾਰਾ ਸਮਾਨ ਮੈਂ ਰੈਡੀ ਕਰ ਲਿਆ ਵਾ ਤੁਹਾਡੇ ਸਾਹਮਣੇ ਪਾ ਕੇ, ਤੇ ਇਹ 'ਚ ਮੈਂ ਹਰਾ ਧਨੀਆ ਹੋਰ ਐਡ ਕਰਤਾ ਸੀ, ਪਹਿਲੋਂ ਨਹੀਂ ਸੀ ਪਾਇਆ। ਆਹ ਵਾ ਮਿਰਚਾਂ, ਇਹਦੇ ਵਿੱਚ ਮੈਂ ਫਿਲਿੰਗ ਕਰ ਦੂੰਗੀ ਪਹਿਲੋਂ ਸਾਰੇ ਮਸਾਲੇ ਦੀ, ਫੁੱਲ ਫੁੱਲ ਫਿਲਿੰਗ ਕਰ ਲੂੰਗੀ ਮੈਂ। ਜਿਨ੍ਹਾਂ ਨੂੰ ਸ਼ਿਮਲਾ ਮਿਰਚਾਂ ਪਸੰਦ ਨਹੀਂ ਨਾ, ਉਹ ਇੱਦਾਂ ਖਾ ਸਕਦੇ। ਮੈਨੂੰ ਆਪ ਨਹੀਂ ਪਸੰਦ। ਜਾਂ ਮੈਂ ਬਣਾਉਂਦੀ ਹੁੰਦੀ ਚਿੱਲੀ 'ਚ ਪਨੀਰ ਤੇ ਜਾਂ ਫਿਰ ਮੈਂ ਇੱਦਾਂ ਭਰ ਕੇ। ਮੈਨੂੰ ਵੀ ਆਲੂਆਂ ਵਾਲੀਆਂ ਪਸੰਦ ਨਹੀਂ ਹੈਗੀਆਂ। ਜੇ ਕਿਸੇ ਨੂੰ ਨਹੀਂ ਪਸੰਦ, ਉਹ ਇੱਦਾਂ ਖਾ ਸਕਦਾ ਵਾ ਬਣਾ ਕੇ, ਬਹੁਤ ਜ਼ਿਆਦੀਆਂ ਟੇਸਟੀ ਆ। ਇੱਦਾਂ ਮੈਂ ਫਿਲਿੰਗ ਕਰ ਲੈਣੀ ਪਹਿਲਾਂ ਸਾਰੇ ਦੀ, ਫੁੱਲ ਫੁੱਲ ਫਿਲਿੰਗ ਕਰ ਲੈਣੀ ਆ। ਇੱਦਾਂ ਪਹਿਲਾਂ ਭਰ ਲੈਣੀ ਆ, ਇੱਕ ਇੱਕ ਕਰਕੇ ਮਿਰਚਾਂ ਸਾਰੀਆਂ ਭਰ ਲੈਣੀ ਆ। ਤੇ ਇਹ ਨਾ ਮੈਂ ਲਿਆਂਦੀਆਂ ਨੂੰ ਤੇ ਹੋ ਗਏ 3-4 ਦਿਨ, ਹੁਣ ਬਟਾਲੇ ਰੋਜ਼ ਜਾਂਦੀ ਆ, ਸਬਜ਼ੀ ਮੈਂ ਕੋਈ ਨਾ ਕੋਈ ਲੈ ਆਉਂਦੀ ਉੱਥੋਂ, ਤੇ ਇਹਨਾਂ ਦੀ ਵਾਰੀ ਨਹੀਂ ਆਉਂਦੀ।
ਤੇ ਅੱਜ ਮੈਂ ਕਿਹਾ ਚਲੋ ਇਹਨਾਂ ਨੂੰ ਬਣਾ ਲੈਂਦੇ ਆ ਤੇ ਸਵੇਰੇ ਬਣਾਵਾਂਗੇ ਕੋਈ ਤਰੀ ਵਾਲੀ ਸਬਜ਼ੀ, ਕਿਉਂਕਿ ਸਾਡੇ ਨਾ ਲਗਾਤਾਰ ਹੀ ਸਬਜ਼ੀਆਂ ਬਣਦੀਆਂ ਸੁੱਕੀਆਂ, ਕਰੇਲੇ, ਭਿੰਡੀਆਂ, ਇਹੋ ਜਿਹੀਆਂ ਚੀਜ਼ਾਂ। ਹੁਣ ਨਾ ਮੇਰਾ ਦਿਲ ਕਰਨ ਡਿਆ ਵਾ ਜਾਂ ਤਾਂ ਕੜ੍ਹੀ ਬਣਾਈਏ ਵੇਸਣ ਦੀ ਤੇ ਜਾਂ ਬਣਾਈਏ ਆਲੂਆਂ ਦੀ ਗ੍ਰੇਵੀ ਵਾਲੀ ਸਬਜ਼ੀ ਤੇ ਜਾਂ ਦਾਲ ਵਗੈਰਾ। ਹੁਣ ਕਿਉਂਕਿ ਮੇਰਾ ਵੀ ਨਾ ਮਨ ਬੋਰ ਹੋ ਗਿਆ ਖਾ ਖਾ ਕੇ ਨਾ ਤਲੀਆਂ ਚੀਜ਼ਾਂ, ਬਿਲਕੁਲ ਦਿਲ ਨਹੀਂ ਕਰਨ ਡਿਆ ਤਲੀਆਂ ਚੀਜ਼ਾਂ ਨੂੰ। ਲਓ ਜੀ, ਇੱਕ ਰਹਿ ਗਈ ਆਹ ਵਾਲੀ ਲਾਸਟ, ਇਹ ਸਭ ਤੋਂ ਵੱਡੀ ਆ। ਇਹ ਵੀ ਆਪਾਂ ਇੱਦਾਂ ਕਰਕੇ ਫਿਲ ਕਰ ਲੈਣੀ ਆ। ਫਿਲ ਕਰਕੇ ਫਿਰ ਟੇਸਟ ਹੀ ਅਲੱਗ ਆ। ਥੋੜ੍ਹੀ ਖੇਚਲ ਆ, ਆਲੂ ਨੂੰ ਉਬਾਲਣੇ ਪੈਂਦੇ ਆ। ਬਾਕੀ ਇਹ ਆ ਕਿ ਜਿਹਨੂੰ ਸ਼ੌਂਕ ਆ ਕੁਕਿੰਗ ਦਾ, ਉਹ ਬਣਾ ਲੇ ਤੇ ਖਾ ਲੇ। ਤੇ ਲਓ ਜੀ, ਲਓ ਜੀ, ਆਹ ਹੋ ਗਿਆ ਵਾ ਮੇਰਾ ਸਮਾਨ ਰੈਡੀ। ਤੇ ਗੈਸ ਜਿਹੜਾ ਵਾ, ਮੈਂ ਫਲੇਮ ਮੈਂ ਬੰਦ ਕਰਤਾ ਵਾ ਗੈਸ, ਕਿਉਂਕਿ ਜਿਹੜਾ ਤੇਲ ਉਹ ਸੜ ਗਿਆ ਵਧੀਆ ਤਰ੍ਹਾਂ। ਇਹਦੇ ਵਿੱਚ ਇੱਕ ਇੱਕ ਕਰਕੇ ਮੈਂ ਇੱਦਾਂ ਰੱਖ ਦਿੰਨੀ ਆ, ਉਸ ਤੋਂ ਬਾਅਦ ਫਿਰ ਗੈਸ ਔਨ ਕਰ ਲਾਂਗੇ। ਲਓ ਜੀ, ਤੇਲ ਬਿਲਕੁਲ ਥੋੜ੍ਹਾ ਪਾਇਆ, ਵੇਖੋ, ਤੇਲ ਵਿੱਚ ਡੁਬਾਉਣ ਦੀ ਜ਼ਰੂਰਤ ਨਹੀਂ ਹੈਗੀ। ਆਹ ਵਾਲੇ ਆਲੂ ਜਿਹੜੇ ਨਾ, ਜਦੋਂ ਆਹ ਭੁੱਜ ਗਈਆਂ, ਇਹਦੇ ਵਿੱਚ ਹੀ ਆਹ ਆਲੂ ਸੁੱਟ ਦੇਣੇ। ਇਹ ਵੀ ਕ੍ਰਸ਼ ਜਿਹੜੇ ਨਾ ਬੜੇ ਹੋ ਜਾਂਦੇ ਆ, ਕਰੰਚੀ ਕਰੰਚੀ ਜਿਹੇ ਹੋ ਜਾਂਦੇ ਆਲੂ, ਬੜੇ ਟੇਸਟੀ ਲੱਗਦੇ ਆ। ਤੇ ਚਲੋ ਜੀ, ਮੇਰੀ ਸਬਜ਼ੀ ਜਿਹੜੀ ਉਹ ਬਣਨੀ ਸਟਾਰਟ ਹੋ ਗਈ ਆ ਤੇ ਬਣ ਲੈਣ ਦਿੰਦੇ ਆ, ਬਣ ਜੂ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਆ। ਵੀਡੀਓ ਦਾ ਆਪਣਾ ਇੱਥੇ ਕਰ ਦਿੰਦੇ ਆ ਐਂਡ। ਇੱਥੇ ਹੋਣ ਡਿਆ ਆਪਣਾ ਦੁੱਧ ਰੈਡੀ ਤੇ ਉਬਾਲਾ ਆਉਣ ਡਿਆ ਵਾ। ਤੇ ਚਲੋ ਜੀ, ਮਿਲਦੇ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।